ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜੇ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਾਉਣੀ ਆ ਤਾਂ ਆਪਣਾ ਕੰਟੈਕਟ ਨੰਬਰ 8427595211। ਦੋਸਤੋ, ਜੋ ਅੱਜ ਦੀ ਵੀਡੀਓ ਪਿੰਡ ਭੁੱਡੀਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਸਾਹਮਣੇ ਜੋ ਵੈੜਸ ਸਾਹਮਣੇ ਸਕਰੀਨ ਤੇ ਤੁਹਾਨੂੰ ਦਿਖਾਈ ਦਿੰਦੀ ਹੈ ਦੋਸਤੋ, ਬਾਈ ਦਾ ਘਰੇਲੂ ਨਾਗਾ ਵਿਕਾਊ ਆ ਤੇ ਬਾਈ ਤੋਂ ਆਪਾਂ ਲੈਣੇ ਆ ਡਿਟੇਲ। ਦੋਸਤੋ, ਕਰਦੇ ਆ ਗੱਲਬਾਤ ਇਸ ਵੈੜ ਬਾਰੇ। ਆਇਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਹੈ ਜੀ?
ਵਧੀਆ ਜੀ।
ਹਾਂਜੀ ਵੀਰੇ, ਆਪਣਾ ਪਿੰਡ ਤੇ ਐਡਰੈਸ ਤੇ ਘਰ ਦਾ ਕਿੱਥੇ ਆਪਣੀ ਲੋਕੇਸ਼ਨ ਆ ਉਹ ਬੋਲ ਦਿਓ ਪਹਿਲਾਂ।
ਪਿੰਡ ਭੋਡੀਪੁਰਾ ਜੀ, ਨੇੜੇ ਬਾਬਾ ਜੀਵਨ ਸਿੰਘ ਗੁਰਦੁਆਰਾ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਵੀ ਬੋਲ ਦਿਓ ਵੀਰੇ।
96463 17617।
ਇੱਕ ਵਾਰ ਦੁਬਾਰਾ ਫਿਰ ਬੋਲ ਦਿਓ।
96463 17617।
ਠੀਕ ਹੈ ਦੋਸਤੋ, ਹਜੇ ਸੁਬਾਹ ਦਾ ਹੀ ਤੁਹਾਨੂੰ ਪਤਾ ਵੇਲਾ ਗਾ, ਵੈੜ ਚੋਣ ਵਾਲੀ ਆ। ਬਾਈ ਦਾ ਬਾਈ ਵਪਾਰ ਦਾ ਕੰਮ ਆ ਕਿ ਜਾਂ ਘਰੇਲੂ?
ਨਹੀਂ, ਘਰੇਲੂ ਜੀ।
ਘਰੇਲੂ ਹੀ ਆ ਤੇ ਬਾਈ ਦਾ ਘਰੇਲੂ ਹੀ ਕੰਮ ਆਗਾ। ਦੇਖ ਸਕਦੇ ਹੋ ਚੰਗੀਆਂ ਵਹਿੜਾਂ ਰੱਖਦੇ ਆ। ਤੇ ਬਾਕੀ ਦੋਸਤੋ ਬਾਈ ਨੂੰ ਸ਼ੌਂਕ ਆਗਾ। ਆ ਤੁਸੀਂ ਸਾਹਮਣੇ ਜੋ ਸਕਰੀਨ ਤੇ ਵਹਿੜ ਦਿਖਾਈ ਦਿੰਦੀ ਆ, ਘਰੇਲੂ ਹੀ ਨਾਗਾ ਦੋਸਤੋ। ਤੇ ਜੋ ਡਿਟੇਲ ਆ ਬਾਈ ਨਾਲ ਕਰਦੇ ਆ ਗੱਲਬਾਤ, ਲੈਣੇ ਆ ਡਿਟੇਲ। ਹਾਂਜੀ ਵੀਰੇ, ਕੀ ਡਿਟੇਲ ਹੈ ਇਹਦੀ? ਪਹਿਲਾਂ ਤਾਂ ਵਹਿੜ ਬਾਰੇ ਦੱਸੋ, ਕਿਹੜਾ ਸੂਆ ਇਹ?
ਵੀਰੇ ਇਹ ਦੂਜਾ ਸੂਆ ਸੂਗੀ ਹੁਣ।
ਓਕੇ ਬਾਈ ਜੀ।
ਠੀਕ ਹੈ ਜੀ।
ਜੀ।
ਤੇ 7 ਕਿਲੋ ਦੁੱਧ ਹੈ।
7 ਕਿਲੋ ਦੁੱਧ ਆ।
ਹੈ 8 7 ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ, 7 ਕਿਲੋ ਦੁੱਧ ਇਸ ਟਾਈਮ ਦੇ ਦੂੰਗੇ ਕਹਿੰਦਾ ਹੁੰਦਾ ਕੰਡੇ ਵਾਲਾ।
ਦੁੱਧ, ਹਾਂ। ਹਾਂ, ਕੋਈ ਥਣ ਚ ਭੂਰ ਸ਼ਰਲਾ ਨਹੀਂ।
ਠੀਕ ਆ,
ਹਾਂ, ਜਮਾ ਚਾਰੇ ਥਣ ਇੱਕੋ ਜਿਹੇ ਪੂਰੇ ਆ।
ਓਕੇ ਓਕੇ।
ਪੂਰੀ ਠੰਡੀ ਸੀਲ ਹੈ।
ਦੋਸਤੋ ਦੇਖ ਲਓ, ਸੀਲ ਸਲੱਗ ਪੂਰੀ ਆ। ਤੇ ਗੱਬਣ ਵਗੈਰਾ ਹੈਗੀ ਆ ਵੀਰੇ?
ਗੱਬਣ ਇਹ 5.5 ਮਹੀਨਿਆਂ ਦੀ
ਅੱਛਾ, 5.5 ਮਹੀਨੇ ਗੱਬਣ ਆ।
ਗੱਬਣ।
ਦੇਖੋ ਦੋਸਤੋ ਕਿਆ ਬਾਤ ਆ, ਵੈੜ ਦਾ ਅਡਰ ਕੁਆਲਿਟੀ ਨਾ ਬਹੁਤ ਟੌਪ ਦਾ। 5.5 ਮਹੀਨੇ ਚੈੱਕ ਪਾਸ ਆ ਵੀਰੇ, ਜੇ ਕੋਈ ਆਉਂਦਾ ਦੋਸਤ ਮਿੱਤਰ ਚੈੱਕ ਕਰਵਾ ਸਕਦਾ ਵਾ।
ਚੈੱਕ ਪਾਸ, ਹਾਂ ਹਾਂ, ਚੈੱਕ ਕਰਾ ਸਕਦੇ।
ਦੋਸਤੋ ਡਾਕਟਰ ਚਾਹੇ ਆਪਦਾ ਨਾਲ ਲਿਆਇਓ, 2 ਟਾਈਮ 3 ਟਾਈਮ ਚੁਆਈ ਕਰ ਸਕਦੇ ਆ। ਬਾਈ ਕਹਿੰਦਾ ਵੀ ਆਹ ਤੁਹਾਡੇ ਸਾਹਮਣੇ ਆ ਜੋ ਅਡਰ ਕੁਆਲਿਟੀ ਆ, ਦੁੱਧ ਦੀ ਕੁਆਲਿਟੀ ਤੁਹਾਨੂੰ ਦੱਸਦੀ ਆ ਵੀ 8 ਲੀਟਰ ਕਹਿੰਦੇ ਹੈਗਾ, ਪਰ ਦੇਣਾ ਆਪਾਂ 7 ਕਹਿ ਕੇ ਹਨਾ। ਤੇ ਬਾਕੀ ਤੁਹਾਨੂੰ ਦੱਸਤਾ ਵੀ ਘਰੇਲੂ ਹੀ ਨਗ ਰੱਖਦੇ ਆ ਬਾਈ। ਕਈ ਵਾਰੀ ਨਾਲ ਜਿਵੇਂ ਆਹ ਵੇਖੋ ਇੱਧਰ ਤੁਹਾਨੂੰ ਦਿਖਾ ਦਿੰਦੇ, ਇੱਧਰ ਵੀ ਸ਼ੌਂਕ ਆ, ਜਗ੍ਹਾ ਦੀ ਤੰਗੀ ਕਰਕੇ ਬਾਈ ਉਵੇਂ ਰੱਖਦੇ ਆ ਤੇ ਆਪਦਾ ਵਧੀਆ ਨਗ ਲੈਂਦੇ ਆ। ਜੇ ਕੋਈ ਆਪਾਂ ਨੂੰ ਹੁੰਦਾ ਵੀ ਚਲੋ ਵੇਚਣਾ ਕਰਨਾ, ਤਾਂ ਹੀ ਬਾਈ ਕਹਿੰਦੇ ਵੀ ਆਪਾਂ ਹੋਰ ਵੈੜ ਪਾ ਲਾਂਗੇ ਕੋਈ। ਤੇ ਜਿਹੜੀ ਇਹਦੀ ਆਪਣੀ ਹੈਗੀ ਆ ਵੈੜ ਦੀ, ਆਹ ਦੇਖ ਲਓ ਫੇਸ ਕੁਆਲਿਟੀ, ਸਿੰਗਾਂ ਤੋਂ ਬਿਨਾਂ ਹੀ ਹੈਗੀ ਦੋਸਤੋ, ਘੋਨੀ ਆ। ਆਹ ਚੈੱਕ ਕਰ ਸਕਦੇ ਹੋ, ਕ੍ਰਾਸ ਵੈੜ ਆ। ਤੇ ਜਿਹੜਾ ਕੱਦ ਕਾਠ ਆ ਵੈੜ ਦਾ ਚੰਗਾ ਦੋਸਤੋ। ਦੁੱਧ ਕਿੰਨਾ ਕੁ ਦੇ ਦੂਗੀ ਵੀਰੇ?
ਹੁਣ ਵਾਲੇ ਗਾਂ ਵਾਲੇ ਸੂਏ ਤਾਂ ਕੁਝ ਕਹਿ ਨਹੀਂ ਸਕਦੇ, ਪਰ ਹੁਣ ਆਪਣੇ ਕੋਲੇ 8 ਕਿਲੋ ਕਹਿੰਦੇ ਆ, 7 ਕਿਲੋ ਦਾ ਸੌਦਾ ਕਰਾ।
ਹਾਂਜੀ ਠੀਕ ਆ। ਜਾਣੀ ਕਿ ਜੇ ਆਪਾਂ ਨਾਰਮਲ ਆਪਾਂ ਕਹਿੰਦੇ ਆ ਤਾਂ ਮੂਹਰਲੇ ਸੂਏ ਦੋਸਤੋ, ਹਾਂ ਬਾਕੀ ਸਾਂਭ ਸੰਭਾਲ ਤੇ ਹੁੰਦਾ ਦੋਸਤੋ ਚੰਗੀ, ਤੇ ਜੇ ਚੰਗਾ ਕਹਿੰਦੇ ਨੇ ਖੁਰਾਕ ਪੈ ਗਈ, ਚੰਗਾ ਦਾਣਾ ਪੈ ਗਿਆ, ਗਾਂ ਤਾਂ ਦੁੱਧ ਵੱਧ ਹੀ ਜਾਂਦੀ ਹੈ ਨਾ।
ਹਾਂ, 10 ਕੁ 10 ਕੁ ਮੰਨ ਲਓ। ਹਾਂ ਹਾਂ ਹਾਂ। ਹੂੰ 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 ਹੂੰ।
ਤੇ ਆਹ ਤੁਸੀਂ ਚੈੱਕ ਕਰੋ, ਮਾੜਾ ਜਿਹਾ ਖੋਲ ਲਓਗੇ ਵੀਰੇ? ਇੱਥੇ ਆਪਾਂ ਗੇੜਾ ਜਿਹਾ ਕਢਾ ਦਈਏ।
ਲਓ, ਆਹ ਤੋਰਾ ਦੇਖ ਲਓ ਦੋਸਤੋ, ਬੰਦ ਹੋ ਵੀਰੇ। ਦੋਸਤੋ, ਚੱਲਦੀ ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਨਾਲੇ ਸਾਡਾ ਹੌਸਲਾ ਬਣਿਆ ਰਹਿੰਦਾ ਦੋਸਤੋ, ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹੀਏ। ਤੇ ਬਾਕੀ ਦੋਸਤੋ, ਤੁਹਾਨੂੰ ਦੱਸਦਾ ਵੀ ਬਾਈ ਨੇ ਡਿਟੇਲ ਤੁਹਾਡੇ ਨਾਲ ਸਾਂਝੀ ਸਾਰੀ ਕਰ ਲਈ ਆ। ਤੇ ਰੇਟ ਪ੍ਰਾਈਸ ਕੀ ਰੱਖਿਆ ਵੀਰੇ?
ਰੇਟ ਇਹਦਾ ਰੱਖਿਆ ਬਾਈ ਜੀ ਆਪਾਂ 31,000 ਰੁਪਈਆ।
ਠੀਕ ਆ, ਤੇ ਦੇਣ ਲੈਣ ਕਿੰਨੇ ਦਾ ਕਰ ਦੇਣਾ ਵੀਰੇ?
ਦੇਣ ਲੈਣ 29 ਦੀ ਦੇ ਦਾਂਗੇ।
ਦੋਸਤੋ, ਬਾਈ ਨੇ ਬਿਲਕੁਲ ਜਾਇਜ਼ ਰੇਟ ਰੱਖਿਆ ਵੀ 31 ਕਰਾ ਲਓ ਮੁੱਲ, ਕੁਛ ਵੀ ਕਰਵਾ ਲਓ, 29,000 ਦੀ ਆਪਾਂ ਦੇ ਦੇਣੀ ਆ, ਜਿਹਦੇ ਵਿੱਚ ਤੁਹਾਡਾ ਮਾਣ ਤਾਨ 100-200 ਰੁਪਏ ਹੋਣਾਗਾ। ਤੇ ਬਾਕੀ ਜਿਹੜਾ ਨੰਬਰ ਆ ਬਾਈ ਦਾ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾਗਾ, ਕਰ ਲਓ ਗੱਲਬਾਤ, ਕਰੋ ਖਰੀਦਦਾਰੀ ਵੈੜ ਦੀ। ਦੋਸਤੋ, ਮਿਲਦੇ ਆ ਤਦ ਤੱਕ ਲਈ ਇੱਕ ਨਵੀਂ ਵੀਡੀਓ ਤੇ। ਸਤਿ ਸ੍ਰੀ ਅਕਾਲ ਦੋਸਤੋ।